ਗੁਣਾ ਗਵਾਈ ਗੰਠੜੀ ਹਾਂ ਅਵਗਣ ਚੱਲੀ ਪੰਨ, ਅਵਗਣ ਚ- ਲੈ ਕੇ ਚਲੀ ਗਈ। ਫਰੀਦਾ ਜਿੰਨੀ ਕਮੀ ਨਾਏ ਗੁਣ ਤੇ ਕਮੜੇ ਵਿਸਾਰ, ਇਹ ਅੱਗੇ ਜਾਣੇ ਨੇ। ਮਤ ਸ਼ਰਮਿੰਦਾ ਥੀਵੀਂ ਸਾਈਂ ਦੇ ਦਰਬਾਰ। ਫਰੀਦਾ ਅਮਲ ਜੇ ਕੀਤੇ ਦੁਨੀ ਵਿੱਚ ਸੇ ਦਰਗਾਹ ਆਏ ਕੰਮ। ਸੱਚੀ ਮੁੱਚੀ ਨੇਕੀ ਜਿਹੜੀ ਏ, ਪੁੰਨ ਜਿਹੜਾ ਹੈ, ਪਿਛਲੇ ਸਾਲ ਮੈਂ ਇੱਕ ਉਦਾਹਰਨ ਆਪ ਜੀ ਨੂੰ ਦਿੱਤੀ ਸੀ ਜੀ, ਮੈਂ ਫਿਰ ਰਿਪੀਟ ਕਰਾਂ। ਮੰਨ ਲਓ ਆਪ ਜੀ ਦਾਨ ਪੁੰਨ ਕਰਦੇ ਹੋ, ਕਰਮਕਾਂਡੀ ਪਖੰਡੀਆਂ ਵੱਲ ਨਹੀਂ, ਤੇ ਮੈਂ ਇੱਥੋਂ ਤੱਕ ਕਹਾਂਗਾ ਕਿ ਗੁਰਮੁਖੋ, ਜੇ ਤੁਹਾਡੇ ਕੰਮ ਤੇ ਲੱਗਿਆਂ ਵੀ ਕਿਸੇ ਬੰਦੇ ਨੂੰ ਲੋੜ ਹੈ ਨਾ, ਤੁਸੀਂ ਉਹਦੀ ਹੈਲਪ ਕਰ ਦਿੰਦੇ ਹੋ, ਸਮਝੋ ਗੁਰੂ ਦੀ ਸੇਵਾ ਕਰਕੇ ਆਏ। ਫਿਰ ਮੇਰੀ ਬੇਨਤੀ, ਇਕੱਲੀ ਗੋਲਕ ਹੀ ਨਹੀਂ ਹੁੰਦੀ, ਜਿੱਥੇ ਵੀ ਕੋਈ ਸੇਵਾ ਕਰ ਲੈ, ਜਿੱਥੇ ਵੀ ਜਾ ਕੇ ਕੋਈ ਸੇਵਾ ਕਰਦਾ, ਪੁੰਨ ਕਦੀ ਨਸ਼ਟ ਨਹੀਂ ਹੁੰਦਾ। ਪੁੰਨ ਕਰਾਂਗੇ ਜ਼ਿੰਦਗੀ 'ਚ, ਯਾਦ ਰੱਖਿਓ। ਹੁਣ ਕਹਿਣ ਲੱਗ ਪਿਆ ਲੋਕੀ ਅੱਜ ਕੱਲ੍ਹ ਗੋਰੇ ਵੀ ਨਾ ਸ਼ਕਤੀਆਂ ਤੇ ਬੜਾ ਕੰਮ ਕਰ ਰਹੇ ਆ, ਤਾਕਤਾਂ ਤੇ, ਰੂਹਾਂ ਤੇ। ਆਪਾਂ ਇੱਧਰ ਨਹੀਂ ਤੁਰਨਾ। ਕੀਤਾ ਹੋਇਆ ਪੁੰਨ ਜਦੋਂ ਜ਼ਿੰਦਗੀ 'ਚ ਅੱਗੇ ਆਉਂਦਾ ਤੇ ਵੱਡੀ ਤੋਂ ਵੱਡੀ ਮੁਸੀਬਤ ਵੀ ਟਾਲ ਜਾਂਦਾ। ਇੱਕ ਉਦਾਹਰਨ ਹੈ, ਦਰਿਆ ਭੱਜ ਬਹੁਤ ਤੇਜ਼ ਵਗ ਰਿਹਾ, ਰਿਸ਼ੀ ਨਹਾਉਣ ਆਇਆ ਤੇ ਉਹ ਪਾਣੀ ਦਾ ਬਹਾਵ ਇੰਨਾ ਤੇਜ਼ ਆ ਗਿਆ, ਉਹਦੀ ਲੰਗੋਟੀ, ਉਹਦੀ ਕੁਪੀਨ ਰੁੜ ਗਈ। ਉਹ ਫੜਨੀ ਚਾਹੁੰਦਾ ਕੱਪੜਾ, ਹੁਣ ਨਜ਼ਰ ਅੱਗੇ ਪਾਣੀ ਰੁੜ ਗਿਆ। ਦਰੋਪਦੀ ਉੱਥੇ ਨਹਾਉਣ ਆਈ, ਉਹਨੇ ਦੇਖਿਆ ਦਰਵੇਸ਼ ਦੀ, ਰਿਸ਼ੀ ਦੀ, ਧਰਮਾਤਮਾ ਦੀ ਲੰਗੋਟੀ ਕੁਪੀਨ ਰੁੜ ਗਈ, ਨਗਨ ਹੈ। ਉਹਨੇ ਇੱਕ ਪਾਸਿਓਂ ਪਾੜ ਕੇ ਆਪਣੀ ਸਾੜੀ ਦਾ ਕੱਪੜੇ ਦਾ ਪੱਲਾ ਪਾੜ ਕੇ ਸੱਟਿਆ। ਉਹਨੇ ਕੱਪੜਾ ਪਕੜ ਕੇ ਕਿਹਾ, ਧੀਏ ਮੇਰਾ ਨਗੇਜ ਢੱਕੀ, ਰੱਬ ਤੇਰਾ ਢੱਕੇਗਾ। ਇੱਕ ਪੁੰਨ ਕੱਪੜੇ ਦਾ ਹੀ ਸੀ ਨਾ। ਹੁਣ ਇਹ ਯਾਦ ਰੱਖਿਓ, ਕਹਾਣੀ ਨਹੀਂ ਬਾਣੀ ਹੈ ਭਾਈ ਸਾਹਿਬ ਦੀ। ਦ੍ਰੋਪਦੀ ਕੁਪੀਨ ਮਾਤਰ ਦਈ ਜੋ ਮਨੂਸਰੈ, ਦ੍ਰੋਪਦੀ ਨੇ ਸਿਰਫ ਲੰਗੋਟੀ ਜਿੰਨਾ ਕੱਪੜਾ ਦਿੱਤਾ ਮੁਨੀਸਰੈ, ਮੁਨੀ ਨੂੰ, ਮੁਨੀਆਂ ਦਾ ਈਸ਼ਰ ਦੁਰਵਾਸਾ। ਦ੍ਰੋਪਦੀ ਕੁਪੀਨ ਮਾਤਰ ਦਈ ਜੋ ਮੁਨੀਸਰੈ, ਤਾਂ ਤੇ ਸਭਾ ਮਦ ਬਇਓ ਬਸਨ ਪਰਵਾਹ ਜੀ। ਕੱਪੜਿਆਂ ਦਾ ਉਹਨੇ ਕਿਹਾ ਤੂੰ ਮੈਨੂੰ ਪਰਵਾਹ ਚ ਟੁਕੜਾ ਦਿੱਤਾ ਕੱਪੜੇ ਦਾ, ਆ ਦਰਿਆ ਦਾ ਪ੍ਰਵਾਹ ਮੈਂ ਕੱਪੜੇ ਦਾ ਪ੍ਰਵਾਹ ਬਣਾ ਦਿਆਂਗਾ। ਮੇਰੀ ਫਿਰ ਬੇਨਤੀ ਹੈ ਗੁਰਮੁਖੋ, ਇਹ ਐਵੇਂ ਨਾ ਪਿੱਛੇ ਲੱਗ ਜਾਓ ਵੀ ਕੁਝ ਨਹੀਂ ਹੁੰਦਾ ਜੀ। ਜੇ ਪਾਪ ਕਰਨੇ ਆ ਉਹ ਵੀ ਉਲੀਕੇ ਗਏ ਆ। ਪੁੰਨੀ ਪਾਪੀ ਆਖਣ ਨਾਹੇ, ਇਹ ਅਖਾਨ ਨਹੀਂ ਜਿਹੜੇ ਸਾਡੇ ਕਹਿੰਦਾ ਮੁਹਾਵਰੇ ਨਹੀਂ ਜੀ ਵਰਤੇ ਮਹਾਰਾਜ ਨੇ। ਮਹਾਰਾਜ ਸੁਹਿਰਦ ਨੇ, ਐਵੇਂ ਨਹੀਂ ਕਰਦੇ ਮੁਹਾਵਰੇ ਵਰਤ ਕੇ ਭੁਲੇਖੇ 'ਚ ਪਾਈ ਜਾਣ। ਹਾਂ, ਕਿਤੇ ਕਿਤੇ ਮਿਲਦੇ ਨੇ ਇਲਤ ਕਾ ਨਾਮ ਚੌਧਰੀ, ਪਰ ਜਿੱਥੇ ਰੂਹਾਨੀਅਤ ਹੈ, ਪੁੰਨੀ ਪਾਪੀ ਆਖਣ ਨਾਏ, ਕਰ ਕਰ ਕਰਨਾ ਲਿਖ ਲੈ ਜਾਓ ਆਪੇ ਬੀਜ।
ਇਹ ਕਿਹੜਾ ਕਹਿੰਦਾ ਨਾਲ ਨਹੀਂ ਜਾਂਦੇ? ਨਾਨਕ ਹੁਕਮੀ ਆਵੋ ਜਾਓ। ਇੱਥੇ ਫਿਰ ਮੇਰੀ ਬੇਨਤੀ ਸੁਣਿਓ, ਭਰਮ ਮਾਇਆ ਮਲਨੰ ਬੇਕਾਰੰ, ਇਹ ਜਿਹੜਾ ਹਉਮੈ ਬਣ ਗਈ ਮੇਰੀ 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 ਮੇਰੀ, ਇਹ ਬਸ ਆਹ ਹੀ ਬੰਧਨ ਹੀ ਜਿਹੜਾ ਅੱਗੇ ਬਣਨਾ ਹੈ। ਮਹਾਰਾਜ ਨੇ ਅੱਗੇ ਕਿਹਾ ਜੀ, ਫਿਰੰਤ ਫਿਰੰਤ ਜੋਨ ਅਨੇਕ ਜਠਰਾਗਨ, ਜਠਰ ਆਗਨ, ਇਹਦਾ ਅਰਥ ਇਉਂ ਕਰੀਏ ਜਠਰ ਅਗਨੀ। ਜਠਰ ਦਾ ਅਰਥ ਅਗਨੀ ਕਈ ਤਰ੍ਹਾਂ ਦੀ ਹੈ ਨਾ, ਦਾਵਾ ਅਗਨ, ਬੜਵਾ ਅਗਨ, ਇਹ ਸਾਰੇ ਪੰਨੇ। ਜਠਰਾਗਨ ਦਾ ਅਰਥ ਹੈ ਜਠਰ ਦੀ ਪੇਟ ਦੀ ਅੱਗ। ਜੇ ਤੈਨੂੰ ਇਹ ਬੰਧਨ ਪੈ ਗਿਆ ਤੇ ਚੇਤੇ ਰੱਖੀ, ਮਾਂ ਦੇ ਪੇਟ ਦੀ ਅੱਗ ਵਿੱਚ ਕਈ ਵਾਰੀ ਸੜਨਾ ਪੈਣਾ। ਇਹਦਾ ਮਤਲਬ ਜਨਮ ਮਰਨੇ ਬੰਧਨ ਬਣਾਏਗਾ। ਫਿਰੰਤ ਜੋਨ ਅਨੇਕ ਜਠਰਾਗਨ ਨਹਿ ਨਾ ਸਿਮਰੰਤ ਮਲੀਨ ਬੁੱਧਿਅੰ। ਮਲੀਣੀ ਬੁੱਧੀ ਵਾਲਾ ਚੇਤੇ ਕੋਈ ਨਹੀਂ ਕਰਦਾ। ਇਹਨੂੰ ਥੋੜਾ ਜਿਹਾ ਪ੍ਰੋਫੈਸਰ ਸਾਹਿਬ ਸਿੰਘ ਹੁਣ ਅਰਥ ਇਸ ਤਰ੍ਹਾਂ ਨਹੀਂ ਕੀਤੇ, ਬਾਕੀ ਸਭ ਨੇ ਇਸ ਤਰ੍ਹਾਂ ਕੀਤੇ। ਉਹ ਕਹਿੰਦੇ ਆ ਫਿਰੰਤ ਜੋਨ ਅਨੇਕ ਜਠਰਾਨ ਜਠਰਾਗਨ ਨਹਿ ਸਿਮਰੰਤ, ਨਹੀਂ ਚੇਤੇ ਕਰਦਾ ਉਸ ਮਾਂ ਦੀ ਪੇਟ ਦੀ ਅੱਗ ਨੂੰ ਜਿੱਥੇ ਸਿਮਰਨ ਨੇ ਬਚਾਇਆ ਸੀ। ਉਹਨਾਂ ਇਸ ਤਰ੍ਹਾਂ ਅਰਥ ਕੀਤੇ ਆ, ਪਰ ਆਹ ਅਰਥ ਬੜੇ ਢੁੱਕ ਰਹੇ ਆ ਜੀ। ਮਹਾਰਾਜ ਕਹਿੰਦੇ ਨੇ ਫਿਰੰਤ ਜੋਨ ਅਨੇਕ ਜਠਰਾਗਨ, ਅਨੇਕਾਂ ਜੋਨਾਂ ਤੂੰ ਆ ਪੇਟ ਜੰਮਿਆ ਮਰਿਆ ਮਾਂ ਦੇ ਪੇਟ ਦੀ ਅੱਗ, ਨਾ ਸਿਮਰੰਤ ਨਹੀਂ ਚੇਤੇ ਕਰਦਾ, ਮਲੀਨ ਬੁੱਧੰ, ਭੈੜੀ ਬੁੱਧੀ ਵਾਲਿਆ, ਮਲੀਨ ਬੁੱਧੀ ਵਾਲਿਆ, ਕਿਉਂ ਨਹੀਂ ਵਾਹਿਗੁਰੂ ਨੂੰ ਚੇਤੇ ਕਰਦਾ ਪਿਆ? ਫਿਰ ਬੜੇ ਸਤਿਗੁਰੂ ਦਿਆਲੂ ਨੇ। ਮੇਰੀ ਫਿਰ ਬੇਨਤੀ, ਇੱਥੋਂ ਤੱਕ ਬੰਦਾ ਸੋਚਦਾ ਬੜੀਆਂ ਝਿੜਕਾਂ ਮਾਰੀਆਂ। ਤੁਸੀਂ ਗੁਰਮੁਖੋ ਸੱਚੀ ਜੇ ਕੋਈ ਸ਼ਬਦ ਪੜ੍ਹ ਲਓ, ਕੋਈ ਮਨਮੁਖ ਦਾ, ਸਾਕਤ ਦਾ, ਨਿੰਦਕ ਦਾ, ਈਰਖਾਲੂ ਦਾ, ਕਾਮੀ ਦਾ, ਲੋਭੀ ਦਾ, ਕੋਈ ਪੜ੍ਹ ਲਓ, ਅਖੀਰਲੀਆਂ ਤੁਕਾਂ ਪੜ੍ਹਿਓ, ਗੁਰੂ ਕਦੀ ਨਿਰਾਸ਼ ਨਹੀਂ ਹੋਣ ਦਿੰਦੇ। ਕਹਿੰਦੇ ਕੋਈ ਗੱਲ ਨਹੀਂ। ਮੈਂ ਇੱਕ ਦਿਨ ਕਿਹਾ ਸੀ ਸੀਸਗੰਜ ਸਾਹਿਬ, ਮੈਂ ਕਿਹਾ ਗੁਰੂ ਤੇਗ ਬਹਾਦਰ ਜੀ ਪਹਿਲੇ ਸਾਲ ਹੈ, ਉਦੋਂ ਵੀ ਤੁਸੀਂ ਕਹਿ ਰਹੇ ਸੋ ਅਜੂ ਸਮਝ ਕਛ ਬਿਗੜਿਓ ਨਾਹਿਨ। ਸਾਲ ਬਾਅਦ ਮੈਂ ਫਿਰ ਕਥਾ ਕਰਨ ਆਇਆ, ਫਿਰ ਤੁਸੀਂ ਕਹਿ ਰਹੇ ਹੋ ਅਜੂ ਸਮਝ ਕਛ ਬਿਗੜਿਓ ਨਾਹਿਨ। ਨਹੀਂ ਤੇ ਹੋਰ ਕੀ ਹੁੰਦਾ, ਕਹਿੰਦੇ ਜੁੱਤੀਆਂ ਮਾਰੋ, ਸਾਲ ਪਹਿਲਾਂ ਤੈਨੂੰ ਸਮਝਾਇਆ ਨਹੀਂ ਸੀ। ਮਹਾਰਾਜ ਫਿਰ ਕਹਿੰਦਾ ਕੋਈ ਨਹੀਂ ਓਏ, ਛੱਡ ਪਰਾਂ ਜਿਹੜਾ ਨਿਕਲ ਗਿਆ, ਅੱਜ ਹੀ ਸਮਝ ਆ। ਮੈਂ ਬੜੇ ਸਿੱਧੇ ਜਿਹੇ ਸ਼ਬਦ ਵਰਤੇ ਆ, ਮੈਂ ਖਿਮਾ ਕਰਿਓ ਇਹਨਾਂ ਕਿਹਾ ਜੇ ਵੀ ਜੁੱਤੀਆਂ ਵਾਲਾ ਕਹਿਤਾ, ਕਹਿੰਦੇ ਇਸ ਤਰ੍ਹਾਂ ਹੀ ਨੇ ਵੀ ਤੈਨੂੰ ਇੰਨੀ ਵਾਰੀ ਸਮਝਾਇਆ ਸਮਝ ਨਹੀਂ ਪੈਂਦੀ, ਮੂੰਹੇ ਮੂੰਹ ਪਾਣਾ ਖਾਏ, ਮਹਾਰਾਜ ਨੇ ਵੀ ਕਿਹਾ। ਇੱਥੇ ਏਡੀ ਬਖਸ਼ਿਸ਼ ਹੈ। ਹੁਣ ਇਹ ਬੰਦਾ ਮਲੀਨ ਬੁੱਧੀ ਕਹਿ ਦਿੱਤਾ, ਮਲੰਗ ਬਕਾਰੰ ਕਹਿ ਦਿੱਤਾ, ਹੁਣ ਕਹਿੰਦੇ ਆ ਆ ਜਾ ਝਿੜਕਿਆ ਤੈਨੂੰ। ਸੱਚੀ ਮੈਂ ਤੇ ਕਈ ਵਾਰੀ ਸੋਚਣਾ, ਮੇਰਾ ਨਾ ਬਾਬਾ, ਮੇਰਾ ਸਤਿਗੁਰੂ, ਉਹ ਮਾਂ ਏ ਜਿਹੜੀ ਪਹਿਲਾਂ ਝਿੜਕ ਲੈਂਦੀ ਏ, ਆਪ ਅੱਖਾਂ ਭਰ ਕੇ ਫਿਰ ਮੱਥਾ ਚੁੰਮਣ ਲੱਗ ਪੈਂਦੀ। ਮਹਾਰਾਜ ਕਹਿਣ ਲੱਗੇ, ਹੇ ਗੋਬਿੰਦ ਕਰਤ ਮਇਆ, ਹੇ ਧਰਤੀ ਦੇ ਸਹਾਰੇ ਵਾਹਿਗੁਰੂ ਜੀ ਕਿਰਪਾ ਕਰੋ, ਮਿਹਰ ਕਰੋ ਸਾਡੇ ਜੀਵਾਂ ਤੇ। ਕੀ? ਹੇ ਗੋਬਿੰਦ ਕਰਤ ਮਇਆ, ਮਇਆ ਦਾ ਅਰਥ ਜੀ ਕਿਰਪਾ, ਮਇਆ ਕਿਰਪਾ ਕਰੋ। ਨਾਨਕ ਧੰਨ ਗੁਰੂ ਪੰਚਮ ਪਿਤਾ ਜੀ ਕਹਿਣ ਲੱਗੇ, ਪਤਤ ਉਧਾਰਨ, ਪਤਤਾਂ ਦਾ ਉਧਾਰ ਕਰਨ ਵਾਲੀ ਕੀ ਹੈ? ਸਾਧ ਸੰਗ ਮਹ। ਵਾਹਿਗੁਰੂ ਕਹਿੰਦੇ ਕੁਛ ਨਹੀਂ ਵਿਗੜਿਆ। ਪਾਪੀਆਂ ਜਿਨ੍ਹਾਂ ਦੀ ਬੁੱਧੀ ਮਲੀਨ ਹੋ ਜਾਏ ਨਾ, ਉਹਨਾਂ ਪਾਪੀਆਂ ਨੂੰ ਪਵਿੱਤਰ ਕਰ ਦਿੰਦੀ ਹੈ ਗੁਰੂ ਕੀ ਸੰਗਤ। ਤੂੰ ਕੁਛ ਨਹੀਂ ਵਿਗੜਿਆ, ਕੋਈ ਨਹੀਂ ਵਿਗੜਿਆ, ਠੀਕ ਹੈ ਜੋ ਤੂੰ ਚਿਤਵਿਆ, ਜੋ ਤੂੰ ਆਸ ਕੀਤੀ, ਪਰ ਮੈਂ ਇੱਥੇ ਥੋੜ੍ਹੀ ਜਿਹੀ ਬੇਨਤੀ ਕਰਨੀ ਹੈ ਕਿ ਪਤਤਾਂ ਦਾ ਉਧਾਰ ਕਰਦਾ ਹੈ ਸਾਧ ਸੰਗਤ। ਹੁਣ ਇੱਥੇ ਗੱਲ ਚੱਲੀ ਇਹ ਮਾਇਆ ਦੀ, ਕਹਿ ਲਓ ਸਿੱਧੀ ਜੀ। ਉਂਝ ਵੈਸੇ ਮਹਾਰਾਜ ਤੋਂ ਕੁਰਬਾਨ ਜਾਈਏ, ਮਹਾਰਾਜ ਨੂੰ ਪੁੱਛਿਆ ਜੀ ਇਹ ਮਾਇਆ ਕਿਸ ਨੂੰ ਕਹਿੰਦੇ ਆ? ਹੁਣ ਆਪਾਂ ਸਾਰਾ ਜ਼ੋਰ ਤੇ ਆ ਪੈਸੇ ਤੇ ਲਾਉਂਦੇ ਆ ਨਾ ਜੀ, ਆਹ ਡਾਲਰ ਮਾਇਆ, ਆਹ ਮਾਇਆ। ਗੁਰੂ ਜੀ ਕਹਿੰਦੇ ਅਸਲ 'ਚ ਅੰਦਰ ਦੀ ਉਹ ਬਿਰਤੀ ਹੈ ਜਿਹੜੀ ਨਾਮ ਨੂੰ ਛੱਡ ਕੇ ਦੁੱਖ ਤੋਂ ਬਚ ਕੇ ਸੁੱਖ 'ਚ ਪ੍ਰਵੇਸ਼ ਕਰਨਾ ਚਾਹੁੰਦੀ ਹੈ, ਨਾਮ ਨੂੰ ਛੱਡ ਕੇ। ਮਾਇਆ ਕਿਸ ਨੂੰ ਆਖੀਐ, ਕਿਆ ਮਾਇਆ ਕਰਮ ਕਮਾਏ, ਦੁੱਖ ਸੁੱਖ ਇਹ ਜੀਉ ਬਦ ਹੈ, ਹਉਮੈ ਕਰਮ ਕਮਾਈ, ਇਹ ਹੈ ਮਾਇਆ। ਫਿਰ ਬੇਨਤੀ, ਜਿਹੜੀ ਅੰਦਰ ਦੁੱਖ ਵਿੱਚ ਕਲਪਦਾ ਪਿਆ ਹੈ, ਸੁੱਖ ਵਿੱਚ ਹੰਕਾਰੀ ਹੋ ਗਿਆ ਹੈ, ਹਉਮੈ 'ਚ ਕੰਮ ਕਰਦਾ ਹੈ, ਗੁਰੂ ਜੀ ਕਹਿੰਦੇ ਉਹ ਹਰ ਚੀਜ਼ ਮਾਇਆ ਹੈ। ਇਹਨੂੰ ਫਿਰ ਥੋੜ੍ਹਾ ਜਿਹਾ ਆਨੰਦ ਸਾਹਿਬ 'ਚ ਹੈ, ਜੈਸੀ ਅਗਨ ਉਦਰ ਮੈਂ ਤੈਸੀ ਬਾਹਰ ਮਾਇਆ। ਫਿਰ ਧਿਆਨ ਨਾਲ ਸੁਣਿਓ, ਉੱਥੇ ਕਰੰਸੀ ਥੋੜ੍ਹਾ ਜੀ ਅਗਨ ਉਦਰ 'ਚ, ਪਰ ਉੱਥੇ ਵੀ ਤਾਂ ਖੇਚੇ ਕੋਈ। ਜੈਸੀ ਅਗਨ ਉਦਰ ਮੈਂ ਤੈਸੀ ਬਾਹਰ ਮਾਇਆ, ਮਾਇਆ ਅਗਨ ਸਭ ਇੱਕੋ ਜਿਹੀ ਕਰਤਾ ਖੇਲ ਰਚਾਇਆ। ਜਾਂ ਤਿਸ ਭਾਣਾ ਤਾਂ ਜੰਮਿਆ, ਜਦੋਂ ਉਹਨੂੰ ਭਾਇਆ ਉਦੋਂ ਹੀ ਮਾਂ ਦੀ ਕੁੱਖ ਚੋਂ ਆਇਆ ਨਾ। ਪਰਿਵਾਰ ਭਲਾ ਪਾਇਆ, ਲਿਵ ਛੁੜਕੀ ਲੱਗੀ ਤ੍ਰਿਸ਼ਨਾ, ਲਿਵ ਛੁੜਕੀ ਦੂਜੈ ਪਹਿਰੈ ਰੈਣ ਕੈ ਵਣਜਾਰਿਆ, ਮਿੱਤਰਾ ਵਿਸਰ ਗਿਆ ਧਿਆਨ। ਭਾਈ ਸਾਹਿਬ ਕਹਿੰਦੇ ਨੇ, ਰੋਵੈ ਰਤਨ ਗਵਾਏ ਕੈ ਮਾਇਆ ਮੋਹ ਗੁਬਾਰਾ, ਓਏ ਉਹ ਦੋ ਰੋਵੈ ਦੁੱਖ ਆਪਣਾ, ਹੱਸ ਹੱਸ ਗਾਵੈ ਸਭ ਪਰਿਵਾਰਾ। ਇਹਦੇ ਅਰਥ ਥੋੜੇ ਜਿਹੇ ਨੇ। ਨਿਆਣਾ ਜਨਮ ਲੈਂਦਾ, ਚਿਚਲਾਉਂਦਾ, ਚੀਕਾਂ ਮਾਰਦਾ, ਰੋਂਦਾ ਹੈ ਨਾ ਜੀ। ਜੇ ਨਾ ਰੋਵੇ ਡਾਕਟਰ ਵੀ ਕਹਿੰਦਾ ਕਿਉਂ ਨਹੀਂ ਰੋਏ। ਫਿਰ ਉਹ ਸਾਰੇ ਜਦੋਂ ਉਹ ਰੋਂਦਾ ਹੈ, ਉਹ ਵਿਚਾਰਾ ਪੁੱਛੋ ਕੋਈ ਨਾ, ਕਮਰਾ ਸਿਰ ਤੇ ਚੁੱਕ ਲੈਂਦਾ ਰੋਂਦਿਆਂ, ਤੇ ਘਰ ਦੇ ਇੱਕਦਮ ਹੱਸ ਕੇ ਕਹਿੰਦੇ ਵਧਾਈ ਹੋਵੇ, ਵਧਾਈ ਹੋਵੇ। ਪਰ ਮਹਾਰਾਜ ਕਹਿੰਦੇ ਆ, ਭਾਈ ਗੁਰਦਾਸ ਸਾਹਿਬ ਕਹਿੰਦੇ ਉਹਨੂੰ ਤੇ ਪੁੱਛ ਲਓ ਜਿਹੜਾ ਰੋਂਦਾ ਪਿਆ, ਉਲਟਾ ਕੰਮ ਕਰੀ ਜਾਂਦੇ, ਉਹ ਰੋਈ ਜਾਂਦਾ, ਤੁਸੀਂ ਹੱਸੀ ਜਾਂਦੇ ਹੋ। ਉਹ ਕਹਿੰਦੇ ਅਸੀਂ ਇਸ ਕਰਕੇ ਹੱਸਦੇ ਹਾਂ, ਵਧਾਈ ਇਹਦਾ ਜਨਮ ਹੋਇਆ ਹੈ। ਕਹਿੰਦੇ ਉਹ ਇਸ ਕਰਕੇ ਰੋਂਦਾ ਹੈ, ਹੈ ਤਾਂ ਭਾਵੇਂ ਮਾਂ ਦਾ ਢਿੱਡ ਕੁੰਭੀ ਅੱਗ ਸੀ, ਪਰ ਸਿਮਰਨ ਨੇ ਮੈਨੂੰ ਅੱਗ ਦਾ ਸੇਕ ਨਹੀਂ ਲੱਗਣ ਦਿੱਤਾ। ਅੱਜ ਦਾ ਟੁੱਟਾ ਪਤਾ ਨਹੀਂ ਕਿੰਨੇ ਕੁ ਜਨਮ ਲੱਗ ਜਾਣੇ।
ਫਿਰ ਬੇਨਤੀ ਹੈ, ਰੋਵੈ ਰਤਨ ਰਤਨ ਗਵਾਏ, ਉਹ ਲਿਵ ਗਵਾਚ ਗਈ ਨਾ, ਉਹ ਸੁਰਤ ਗਵਾਚ ਗਈ। ਰੋਵੈ ਰਤਨ ਗਵਾਏ ਕੈ ਮਾਇਆ ਮੋਹ ਗੁਬਾਰਾ, ਉਹ ਰੋਵੈ ਦੁੱਖ ਆਪਣਾ ਹੱਸ ਹੱਸ ਗਾਵੈ ਸਭ ਪਰਿਵਾਰਾ। ਉਹਨੂੰ ਤਾਂ ਕੋਈ ਸੁਣਦਾ ਹੀ ਨਹੀਂ। ਇਹਨੂੰ ਭਾਈ ਸਾਹਿਬ ਨੇ ਕਿਹਾ, ਕਾਮਣ ਕਾਮਣ ਆਰੀਏ ਕੀਤੋ ਕਾਮਣ ਕੰਤ ਪਿਆਰੇ, ਜੰਮੇ ਸਾਈ ਵਿਸਰਿਆ ਵਿਆਹਿਆ ਮਾਂ ਪਿਓ ਵਿਸਾਰੇ। ਕਿਹੋ ਜਿਹਾ ਪਕੜ ਕੀਤੀ। ਮੈਂ ਫਿਰ ਬੇਨਤੀ ਕਰਾਂਗਾ ਜੀ, ਵੇਖੋ ਫਿਰ ਲਿਵ ਛੁੜਕੀ ਲੱਗੀ ਤ੍ਰਿਸ਼ਨਾ, ਇਸ ਤਰ੍ਹਾਂ ਲੱਗੀ, ਮਨ ਮਾਇਆ ਮੈਂ ਰਮ ਰਹੋ ਨਿਕਸਤ ਨਾਹਿਨ ਮੀਤ, ਨਾਨਕ ਮੂਰਤ ਚਿੱਤਰ ਜਿਉ। ਇੱਥੇ ਯਾਦ ਰੱਖਿਓ ਥੋੜਾ ਜਿਹਾ, ਛਾੜਤ ਨਾਹਿਨ ਭੀਤ। ਮੂਰਤ ਆ ਨਹੀਂ ਜਿਹੜੀ ਲਟਕਾ ਕੇ ਲਾਈਆਂ ਨੇ ਪੇਂਟਿੰਗਸ, ਇਹ ਤੇ ਜਦੋਂ ਮਰਜ਼ੀ ਕਿੱਲ ਪੱਟੋ ਤੇ ਲਾ ਲਓ। ਜਿਹੜੀ ਪੱਥਰ ਦੀ ਦੀਵਾਰ ਵਿੱਚ ਪੱਥਰ ਨੂੰ ਤਰਾਸ਼ ਤਰਾਸ਼ ਕੇ ਮੂਰਤੀ ਬਣਾਈ ਹੋਵੇ, ਜਿਹੜੀ ਦੀਵਾਰਾਂ ਦੇ ਵਿੱਚ ਤਰਾਸ਼ੀ ਜਾਂਦੀ ਹੈ ਨਾ, ਉਹ ਕਿੱਲ ਦੀ ਤਰ੍ਹਾਂ ਹਟਾਈ ਨਹੀਂ ਜਾਂਦੀ, ਉਹ ਤੋੜਨੀ ਪੈਂਦੀ ਹੈ। ਮਹਾਰਾਜ ਕਹਿੰਦੇ ਇਸ ਤਰ੍ਹਾਂ ਮਨ ਰਮਿਆ ਪਿਆ ਮਾਇਆ 'ਚ, ਜਿਵੇਂ ਇੱਕ ਪੱਥਰ ਦੇ ਵਿੱਚ ਦੀਵਾਰ 'ਚ ਉਕਰੀ ਤਸਵੀਰ। ਮਨ ਮਾਇਆ ਮੈਂ ਰਮ ਰਹੋ ਨਿਕਸਤ ਨਾਹਿਨ ਮੀਤ, ਨਾਨਕ ਮੂਰਤ ਚਿੱਤਰ ਜਿਉ ਛਾੜਤ ਨਾਹਿਨ ਭੀਤ। ਗਿੱਲੀ ਗਿੱਲੀ ਰੋਡੜੀ ਇਸ ਤਰ੍ਹਾਂ ਬਣਿਆ ਪਿਆ। ਭਾਦੋਂ ਦਾ ਮਹੀਨਾ, ਮੈਂ ਵਾਹਿਗੁਰੂ ਸਾਰੀਆਂ ਪੁਰਾਣੀਆਂ ਗੱਲਾਂ ਤੁਹਾਨੂੰ ਤਾਂ ਸਾਂਝੀਆਂ ਕਰਨਾ ਆ, ਥੋੜੇ ਜਿਹੇ ਚਿਹਰੇ ਰਹਿ ਗਏ ਆ, ਚਲੋ ਸਾਡੀ ਤੇ ਨਿਕਲ ਜਾਣੀ ਇੱਥੇ, ਪੁਰਾਣੀਆਂ ਚੀਜ਼ਾਂ ਭੁੱਲ ਗਏ ਆ। ਆਪ ਨੂੰ ਪਤਾ ਹੈ ਗੁੜ ਕਿਹੜੇ ਭਾਂਡੇ ਰੱਖਦੇ ਸਾਂ ਆਪਾਂ? ਪਿੰਡਾਂ ਜਾਂ ਮਿੱਟੀ ਦੀ ਭੜੋਲੀ ਬਣਾਈ ਹੁੰਦੀ ਜਾਂ ਆਪਣੇ ਆਪ ਪੱਕੇ ਭਾਂਡੇ ਮਿੱਟੀ ਦੇ। ਚੰਗੀ ਭਲੀ ਹੁੰਦੀ ਸੀ ਡਲੀ, ਉਧਰੋਂ ਮੀਂਹ ਪੈਂਦਾ ਸੀ ਸਾਉਣ ਦੇ ਵਿੱਚ ਨਾ, ਉਹੀ ਜਿਹੜੀ ਇਹ ਚਿਪ ਚਿਪੀ ਹੋ ਜਾਂਦੀ ਸੀ। ਇੱਕ ਸ਼ਾਇਦ ਜਿਹਨਾਂ ਸਾਉਣ ਚ ਗੁੜ ਖਾਧਾ ਉਹਨੂੰ ਪਤਾ ਹੋਣਾ, ਲੁਕ ਲੁਕ ਕੇ ਮਾਪਿਆਂ ਤੋਂ ਖਾਂਦੇ ਸਾਂ ਗੁੜ। ਉਹ ਫਿਰ ਫੋੜੇ ਬਣ ਕੇ ਜਦੋਂ ਨਿਕਲਦਾ ਸੀ, ਮਾਈ ਕੁੱਟਦੀ ਹੁੰਦੀ ਸੀ, ਮੋਇਆ ਖਾ ਹੋਰ ਗੁੜ। ਉਹ ਫਿੰਸੀਆਂ ਭਾਦਰੋਂ 'ਚ ਨਿਕਲਦੀਆਂ ਸਨ ਅਕਸਰ, ਤੁਹਾਨੂੰ ਪਤਾ ਹੋਣਾ। ਉਧਰੋਂ ਪਿੱਤ ਨਿਕਲਦੀ ਸੀ, ਨਾਲ ਫੋੜੇ ਨਿਕਲਦੇ ਸਨ, ਉਧਰੋਂ ਮਾਈ ਦਾ ਡਰ ਰਹਿੰਦਾ ਬੰਦੇ ਨੂੰ। ਮਹਾਰਾਜ ਨੇ ਕਿਹਾ ਵੀ ਗਿੱਲੀ ਗਿੱਲੀ ਰੋਡੜੀ ਭੌਂਦੀ ਭਵ ਭਵ ਆਏ ਮਾਇਆ, ਚਿਪ ਚਿਪੀ ਗੁੜ ਦੀ ਰੋੜੀ ਮੱਖੀ ਆਈ, ਕਮਲੀ ਨੇ ਚੱਖਿਆ ਛੱਡ ਕੇ ਤੂੰ ਖਾ ਕੇ ਨਿਕਲ ਅੱਗੇ। ਉਹਨੇ ਕਿਹਾ ਨਹੀਂ ਸਾਰਾ ਮੇਰਾ। ਉਹਦੀਆਂ ਨਿੱਕੀਆਂ ਨਿੱਕੀਆਂ ਟੰਗਾਂ ਸਨ, ਉਹ ਗੁੜ ਨੇ ਪਕੜ ਲਈ, ਉੱਥੇ ਹੀ ਮਰ ਗਈ। ਮਹਾਰਾਜ ਕਹਿੰਦੇ ਜ਼ਿੰਦਗੀ ਥੋੜਾ ਹੈ। ਗਿੱਲੀ ਗਿੱਲੀ ਰੋਡੜੀ ਭੌਂਦੀ ਭਵ ਭਵ ਆਏ, ਜੋ ਬੈਠੇ ਸੇ ਫਾਥਿਆ ਉਬਰੇ ਭਾਗ ਮਥਾਏ। ਮਰਕਟ ਮੁਸ਼ਟੀ ਅਨਾਜ ਕੀ ਮਨ ਬੌਰਾ ਰੇ, ਆ ਹੈ ਚੰਬੜੀ ਪਈ। ਇਹ ਵੀ ਇਹ ਵੀ ਉਦਾਹਰਨ ਹੁਣ ਜੀ ਬਾਂਦਰ ਵਾਲੀ ਹੈ ਨਾ, ਮੈਂ ਰਿਪੀਟ ਕਰ ਦੇਣਾ ਫਿਰ। ਨਾਰਦ ਸ਼ੈਲੀ, ਵਿਆਸ ਸ਼ੈਲੀ, ਰੁਦਰ ਸ਼ੈਲੀ ਤੇ ਇੱਕ ਮਰਕਟ ਸ਼ੈਲੀ, ਬਾਂਦਰਾਂ ਵਾਲੀ ਸ਼ੈਲੀ ਕਥਾ, ਟਪੂਸੀਆਂ ਮਾਰਨੀਆਂ। ਉਹ ਮਰਕਟ ਮੁਸ਼ਟੀ ਅਨਾਜ ਕੀ ਮਨ ਬੌਰਾ ਰੇ, ਲੀਨੀ ਖਾਤ ਪਸਾਰ।
ਜਦੋਂ ਭਾਂਡੇ 'ਚ ਹੱਥ ਪਾਇਆ, ਪਤਾ ਵੀ ਬਾਂਦਰ ਇਸ ਨਹੀਂ ਪਕੜਦੇ ਨਾ, ਮਿੱਟੀ ਦਾ ਭਾਂਡਾ ਲਿਆ, ਵਿੱਚ ਛੋਲੇ ਭੁੱਜੇ ਪਾ ਦਿੱਤੇ, ਜ਼ਮੀਨ 'ਚ ਗੱਡ ਦਿੱਤਾ। ਜਦੋਂ ਹੱਥ ਪਾਇਆ ਉਦੋਂ ਹੱਥ ਖਾਲੀ ਸੀ, ਹੌਲਾ ਸੀ, ਵਿੱਚ ਚਲਾ ਗਿਆ। ਜਦੋਂ ਚਣਿਆਂ ਦੀ ਮੁੱਠੀ ਭਰ ਲਈ, ਹੁਣ ਭਾਰਾ ਹੋ ਗਿਆ, ਉਹ ਗਲਾ ਭੀੜਾ ਹੈ, ਸੌੜਾ ਹੈ, ਉਹਦੇ ਚੋਂ ਨਿਕਲਦਾ ਕੋਈ ਨਹੀਂ। ਤੇ ਦਿਲ ਕਹਿੰਦਾ ਹਾਏ ਮੁੱਠੀ ਕੋਈ ਨਹੀਂ ਛੱਡੀ ਦਾਣਿਆਂ ਦੀ। ਬਸ ਇਸੇ ਘੋਲ 'ਚ ਕਲੰਦਰ ਆਉਂਦਾ, ਸੋਟਾ ਮਾਰ ਕੇ ਪਾ ਕੇ ਗਲਾਵਾਂ, ਕਹਿੰਦਾ ਹੁਣ ਚੱਲ ਇਸ ਮੁੱਠੀ ਦੀ ਖਾਤਰ, ਛੋਲਿਆਂ ਦੀ ਖਾਤਰ ਸਾਰੀ ਜ਼ਿੰਦਗੀ ਡਾਂਸ ਕਰੀ। ਨੱਚਦਾ ਹੀ ਹੈ ਨਾ। ਮਰਕਟ ਮੁਸ਼ਟੀ ਅਨਾਜ ਕੀ ਮਨ ਬੌਰਾ ਰੇ, ਲੀਨੀ ਖਾਤ ਪਸਾਰ, ਛੋਟਨ ਕੋ ਸਹਸਾ ਪਰਿਆ ਮਨ ਬੌਰਾ ਰੇ, ਨਾਚਿਓ ਘਰ ਘਰ ਬਾਰ। ਫਿਰ ਸਵਾਲ ਫਿਰ ਇੱਥੇ ਆ ਗਿਆ, ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਕਿਹੜੀ ਮਾਇਆ? ਇਹ ਮਾਇਆ, ਇਹ ਇਹ ਪ੍ਰਸ਼ਨ ਹੈ, ਇਹ ਹੈ ਮਾਇਆ। ਜਿਸ ਤਰ੍ਹਾਂ ਪਾਠ ਕਰੀਏ, ਇਹ ਮਾਇਆ ਜਿਤ ਹਰ ਵਿਸਰੈ, ਜਿਸ ਚੀਜ਼ ਚ ਰਹਿ ਕੇ ਹਰੀ ਵਿਸਰ ਜਾਏ। ਤੇ ਮੈਂ ਉਸ ਦਿਨ ਇੱਕ ਦਿਨ ਕਿਹਾ ਸੀ, ਜੰਮਦੇ ਨੂੰ ਤੇ ਕਰੰਸੀ ਦਾ ਪਤਾ ਹੀ ਨਹੀਂ, ਜੰਮਦੇ ਲਈ ਮਾਂ ਦੀ ਲੋਰੀ ਵੀ ਮਾਇਆ ਬਣ ਜਾਂਦੀ ਜਦੋਂ ਵਾਹਿਗੁਰੂ ਭੁੱਲ ਜਾਂਦਾ। ਇਹ ਮਾਇਆ ਜਿਤ ਹਰ ਵਿਸਰੈ ਮੋਹ ਉਪਜੈ, ਭਾਉ ਦੂਜਾ ਲਾਇਆ। ਜਦੋਂ ਅੰਦਰ ਦੂਜਾ ਭਾਵ ਆ ਗਿਆ, ਪਰ ਗੁਰੂ ਸਾਹਿਬ ਫਿਰ ਬੜੇ ਬਖਸ਼ਿਸ਼ ਕਰਦੇ ਆ, ਕਹਿੰਦੇ ਚੱਲ ਕੁਝ ਨਹੀਂ ਵਿਗੜਿਆ। ਕਹੇ ਨਾਨਕ ਗੁਰ ਪ੍ਰਸਾਦੀ ਜਿਨ੍ਹਾਂ ਲਿਵ ਲਾਗੀ, ਜਿਹੜੀ ਲਿਵ ਗਵਾਚੀ ਉਹ ਦੁਬਾਰਾ ਲੱਭ ਜਾਏ। ਜੇ ਉਸ ਅੱਗ 'ਚ ਨਹੀਂ ਸੜਿਆ, ਮਾਤ ਗਰਭ ਮੈਂ ਆਪਨ ਸਿਮਰਨ ਦੇ ਤਹਿ ਤੁਮ ਰਾਖਣ ਹਾਰੇ। ਮਹਾਰਾਜ ਕਹਿੰਦੇ ਨੇ ਕਹਿ ਨਾਨਕ ਗੁਰ ਪ੍ਰਸਾਦੀ ਜਿਨ੍ਹਾਂ ਲਿਵ ਲਾਗੀ ਤਿਨ ਵਿੱਚੇ ਮਾਇਆ ਪਾਇਆ। ਗੁਰਮੁਖੋ ਲਿਵ ਦੀ ਗੱਲ ਹੈ, ਜੇ ਲਿਵ ਹੈ ਨਾ, ਸਵੇਰੇ ਉੱਠ ਕੇ ਬੰਦਾ ਨਿਤਨੇਮ ਕਰਦਾ, ਬਾਣੀ ਪੜ੍ਹਦਾ, ਸ਼ੁਕਰਾਨੇ ਕਰਦਾ, ਗੁਰੂ ਦੀ ਮਰਿਆਦਾ ਨੂੰ ਕਮਾਉਂਦਾ, ਉਹ ਭਾਵੇਂ ਪੂਰੇ ਵੈਨਕੂਵਰ ਦਾ ਮਾਲਕ ਹੋਵੇ ਤਾਂ ਵੀ ਪ੍ਰਵਾਨ ਹੈ। ਤੇ ਜੇ ਪੱਲੇ ਕੁਛ ਵੀ ਨਹੀਂ, ਲਿਵ ਟੁੱਟੀ ਹੋਈ ਹੈ, ਦਾਰੂ ਦੇ ਗੇੜਾ ਦੇਈ ਜਾਂਦਾ, ਉਹ ਮਾਇਆ ਧਾਰੀ ਹੋਈ ਹੈ। ਇਹਨੂੰ ਥੋੜ੍ਹਾ ਜਿਹਾ ਇੱਕ ਸ਼ਬਦ ਪੜ੍ਹ ਕੇ ਆਪਾਂ ਸਮਾਪਤੀ ਕਰਨੀ ਆ ਕਿ ਜੇ ਲਿਵ ਲੱਗੀ ਰਹੇ ਫਿਰ ਕੀ। ਪਹਿਲਾ ਸ਼ਬਦ ਹੈ ਗੁਰੂ ਗ੍ਰੰਥ ਸਾਹਿਬ ਜੀ ਦਾ, ਅਰਥ ਤੁਹਾਨੂੰ ਸਭ ਨੂੰ ਪਤਾ ਹੈ ਕਦੋਂ ਮਾਇਆ ਵਿਆਪਦੀ ਹੈ। ਮੋਤੀ ਤਾਂ ਮੰਦਰ ਊਸਰਹਿ, ਰਤਨੀ ਤਾਂ ਹੋਹਿ ਜੜਾਓ, ਕਸਤੂਰ ਕੁੰਗੂ ਅਗਰ ਚੰਦਨ ਲੀਪ ਆਵੈ ਚਾਓ। ਬੜੀ ਬਖਸ਼ਿਸ਼ ਕੀਤੀ, ਮੋਤੀਆਂ ਦੇ ਮੰਦਰ ਰਤਨ ਜੜੇ ਹੋਣ, ਵਿੱਚ ਕਸਤੂਰ ਤੇ ਕੰਗੂ ਕੁੰਗੂ ਦਾ ਲੇਪਣ ਹੋਇਆ ਹੋਵੇ, ਕਸਤੂਰ ਕੁੰਗੂ ਅਗਰ ਚੰਦਨ ਲੀਪ ਆਵੈ ਚਾਓ। ਮਤ ਦੇਖ ਭੂਲਾ ਵੀਸਰੈ ਵੀਸਰੈ, ਤੇਰਾ ਚਿੱਤ ਨਾ ਆਵੈ ਨਾਉ। ਇਹ ਤੇ ਤਿੰਨ ਸ਼ਬਦ ਵਰਤੇ ਨੇ ਮਹਾਰਾਜ ਨੇ, ਇਹ ਚਾਰ ਪਦੇ ਨੇ ਜੀ। ਇੱਕ ਵਿੱਚ ਹੈ ਪਦਾਰਥਾਂ ਦੀ ਭੁੱਖ, ਦੂਜੇ ਵਿੱਚ ਹੈ ਆ ਜਿਹੜੀ ਆ ਭੋਗਾਂ ਦੀ ਭੁੱਖ, ਪਦਾਰਥਾਂ ਦੀ ਭੁੱਖ, ਭੋਗਾਂ ਦੀ ਭੁੱਖ, ਵਿਭੂਤੀਆਂ ਦੀ ਭੁੱਖ ਤੇ ਐਸ਼ਵਰਜ ਦੀ ਭੁੱਖ। ਚਾਰੇ ਪਦ ਇਹ ਨੇ। ਪਹਿਲੀ ਹੈ ਪਦਾਰਥਾਂ ਦੀ। ਮਹਾਰਾਜ ਕਹਿੰਦੇ ਮਤ ਦੇਖ ਭੂਲਾਂ ਵੀਸਰੈ ਤੇਰਾ ਚਿੱਤ ਨਾ ਆਵੈ ਨਾਉ। ਸੁਣਿਓ, ਮੋਤੀਆਂ ਦੇ ਘਰ ਹੋਣ, ਕੁੰਗੂ ਲੇਪਣ ਸਭ ਕੁਝ ਹੋਇਆ ਹੋਵੇ, ਮਤ ਦੇਖ ਮਤਾਂ ਇਹਨੂੰ ਵੇਖ ਕੇ ਭੂਲਾਂ ਵਿਸਰੈ ਤੇ ਚਿੱਤ ਨਾ ਆਵੇ। ਇਹ ਤਿੰਨ ਅਵਸਥਾਵਾਂ ਨੇ ਜਦੋਂ ਬੰਦਾ ਰੱਬ ਤੋਂ ਟੁੱਟਦਾ ਹੈ। ਫਿਰ ਸੁਣਿਓ, ਬਸ ਇਹ ਜਦੋਂ ਪਹਿਲੀ ਸ਼ੁਰੂ ਹੋ ਜਾਏ ਨਾ ਭੂਲਾਂ, ਤੇ ਸਮਝੋ ਵੀ ਕੰਮ ਸ਼ੁਰੂ ਹੋ ਗਿਆ ਡਿੱਗਣ ਵਾਲੇ ਪਾਸੇ। ਇਹ ਗੁਰਮੁਖ ਪਿਆਰੇ ਕਹਿੰਦੇ ਸਨ ਭੂਲਾਂ ਦਾ ਅਰਥ ਹੈ ਜਦੋਂ ਮਾਇਆ ਬਹੁਤ ਆ ਜਾਏ। ਇਹ ਕਹਿਣ ਲੱਗ ਪਿਆ ਅੱਜ ਕੱਲ੍ਹ ਤਾਂ ਬੀਜੀ ਇੰਨੇ ਹੋ ਗਏ, ਪਹਿਲਾਂ ਬੜਾ ਚੰਗਾ ਸੀ ਜੀ, ਵਕਤਾਂ ਨੂੰ ਨਿਤਨੇਮ ਕਰਦੇ ਸਾਂ, ਹੁਣ ਤਾਂ ਰਹਿਰਾਸ ਵੀ ਭੁੱਲ ਜਾਂਦੀ ਏ। ਬਾਬਾ ਜੀ ਕਹਿੰਦੇ ਸਮਝੋ ਇਹ ਤਬਾਹੀ ਵੱਲ ਤੁਰ ਪਿਆ। ਪਹਿਲਾ ਸਟੈਪ ਹੁੰਦਾ ਨੇਮ ਭੁੱਲਣਾ। ਫਿਰ ਉਹ ਭੁੱਲਦਾ ਜਿਹੜਾ ਪੱਕ ਜਾਂਦਾ ਨਾ, ਫਿਰ ਵਿਸਰ ਹੀ ਜਾਂਦਾ ਕਦੀ ਕਰਦੇ ਸਾਂ ਕਿ ਨਹੀਂ। ਭੁੱਲਾਂ ਵਿਸਰੈ। ਤੇ ਤੀਸਰਾ ਕਈ ਸਾਲ ਲੰਘ ਗਿਆ, ਹੁਣ ਜਦੋਂ ਖਪਣ ਲੱਗ ਪਿਆ, ਹੁਣ ਜ਼ੋਰ ਲਾਉਂਦਾ। ਮਹਾਰਾਜ ਕਹਿੰਦੇ ਹੁਣ ਕਿੱਥੇ ਬੰਨਾ, ਮੈਲ ਇੰਨੀ ਕਿ ਆ ਗਈ, ਚਿੱਤ ਨਾ ਆਵੇ ਨਾ, ਹੁਣ ਚਿੱਤ ਵਿੱਚ ਵਸਦਾ ਹੀ ਨਹੀਂ। ਗੁਰੂ ਜੀ ਨੇ ਪਹਿਲਾ ਕਿਹਾ ਮੋਤੀ ਤਾਂ ਮੰਦਰ ਉਸਰੈ ਰਤਨੀ ਤਾਂ ਖੋਹੈ ਜੜਾਓ, ਕਸਤੂਰ ਕੁੰਗੂ ਅਗਰ ਚੰਦਨ ਲੀਪ ਆਵੈ ਚਾਓ, ਮਤ ਦੇਖ ਭੂਲਾਂ ਵਿਸਰੈ ਤੇਰਾ ਚਿੱਤ ਨਾ ਆਵੈ ਨਾਉ। ਹਰ ਬਿਨ ਜੀਉ ਜਲ ਬਲ ਜਾਓ, ਮੈਂ ਆਪਣਾ ਗੁਰ ਪੂਛ ਦੇਖਿਆ ਅਵਰ ਨਾਹੀ ਥਾਉ ਰਹਾਓ। ਧਰਤੀ ਤਾਂ ਹੀਰੇ ਲਾਲ ਜੜਤੀ ਪਲੰਗ ਲਾਲ ਜੜਾਓ, ਮੋਹਣੀ ਮੁਖ ਮਣੀ ਸੋਹੈ ਕਰੈ ਰੰਗ ਪਸਾਓ, ਮਤ ਦੇਖ ਭੂਲਾਂ ਵਿਸਰੈ ਤੇਰਾ ਚਿੱਤ ਨਾ ਆਵੈ ਨਾਉ। ਸਿੱਧ ਹੋਵਾਂ ਸਿੱਧ ਲਾਈ ਰਿੱਧ ਆਖਾਂ ਆਓ, ਗੁਪਤ ਪ੍ਰਗਟ ਹੋਏ ਬੈਸਾਂ ਲੋਕ ਰਾਖੈ ਭਾਓ, ਮਤ ਦੇਖ ਭੂਲਾਂ ਵਿਸਰੈ ਤੇਰਾ ਚਿੱਤ ਨਾ ਆਵੈ ਨਾਉ। ਸੁਲਤਾਨ ਹੋਵਾਂ ਮੇਲ ਲਸ਼ਕਰ ਤਖਤ ਰਾਖਾਂ ਪਾਉ। ਮਹਾਰਾਜ ਕਹਿੰਦੇ ਹੁਕਮ ਹਾਸਲ ਕਰੀ ਬੈਠਾ ਨਾਨਕਾ ਸਭ ਵਾਉ ਦਰ ਤੇ ਪਵਨ। ਜਿਹੜੇ ਉੱਤੇ ਗਿਣੇ ਨੇ ਨਾ, ਮੋਤੀ ਤਾਂ ਮੰਦਰ, ਧਰਤੀ ਤਾਂ ਹੀਰੇ, ਸਿੱਧ ਲਾਈ, ਸੁਲਤਾਨ ਹੋਵਾਂ। ਵਾਹਿਗੁਰੂ ਜੇ ਤੂੰ ਚੇਤੇ ਨਾ ਆਇਆ ਸਾਰਾ ਇਸ ਤਰ੍ਹਾਂ ਉੱਡ ਪੁੱਡ ਜਾਣਾ ਜਿਵੇਂ ਹਵਾ ਦਾ ਬੁੱਲਾ ਗਿਆ। ਫਿਰ ਨਾਨਕਾ ਸਭ ਵਾਓ ਮਤ ਦੇਖ ਭੂਲਾਂ ਵਿਸਰੈ ਤੇਰਾ ਚਿੱਤ ਨਾ ਆਵੇ ਨਾ। ਗੁਰਮੁਖੋ ਸੰਗਤ ਜ਼ਰੂਰ ਕਰੋ, ਮੇਰੀ ਬੇਨਤੀ ਹੈ। ਅੰਮ੍ਰਿਤ ਵੇਲੇ ਮਿਲ ਜਾਏ, ਦਿਨੇ ਮਿਲ ਜਾਏ, ਕਿਸੇ ਸਥਾਨ ਤੇ ਮਿਲ ਜਾਏ, ਬਸ ਸੰਗਤ ਦਾ ਸਿੱਧਾ ਜਿਹਾ ਗੱਲ ਜੀ, ਜਿੱਥੇ ਬੈਠਿਆਂ ਗੁਰੂ ਗ੍ਰੰਥ ਸਾਹਿਬ ਪਿਆਰਾ ਲੱਗਣ ਲੱਗ ਪਏ, ਈਰਖਾ ਦਵੈਸ਼ ਘਟਣ ਲੱਗ ਪਏ, ਹਰ ਬੰਦਾ ਗੁਰੂ ਨੂੰ ਪਿਆਰ ਕਰਨ ਵਾਲਾ ਪਿਆਰਾ ਲੱਗਣ ਲੱਗ ਪਿਆ, ਸਮਝੋ ਐ ਬਿਲਕੁਲ ਟਰੈਕ ਸਹੀ ਚੱਲਦਾ ਪਿਆ। ਤੇ ਜਿੱਥੇ ਸੰਗਤ ਦੇ ਨਾਂ ਤੇ ਹਉਮੈ ਖੜੀ ਹੋ ਜਾਏ, ਸਮਝੋ ਬਈ ਫਰਕ ਕੋਈ ਨਹੀਂ ਪਿਆ, ਲੋਹੇ ਦੀ ਜੰਜੀਰ ਟੁੱਟ ਗਈ ਤੇ ਜੰਜੀਰ ਸੋਨੇ ਦੀ ਪੈ ਗਈ। ਬੰਧਨ ਹੀ ਹੈ ਨਾ ਜਿਹੜੀ ਸਾਡੀ ਮੁਸ਼ਕਲ ਅੱਜ ਹੋ ਚੁੱਕੀ ਸਿੱਖਾਂ ਦੀ। ਗੁਰਮੁਖੋ ਗੁਰੂ ਦੀ ਸੰਗਤ ਕਿੱਥੇ ਹੈ ਜੀ?
ਮੇਰੀ ਬੇਨਤੀ, ਆਪਾਂ ਆਈਏ ਭਾਈ, ਇੱਕ ਲੇਖ ਪੜ੍ਹਿਓ ਜੇ ਕਿਤੇ ਮਿਲ ਜਾਏ, ਮੈਂਡਾ ਬਾਬਾ, ਅੰਗਰੇਜ਼ੀ 'ਚ ਮਾਈ ਬਾਬਾ, ਆਪਣਾ ਪ੍ਰੋਫੈਸਰ ਪੂਰਨ ਸਿੰਘ ਜੀ ਦਾ। ਉਹ ਕਹਿੰਦਾ ਮੇਰਾ ਬਾਬਾ ਜੋੜ ਮੇਲਿਆਂ ਤੇ ਹੁੰਦਾ ਹੈ। ਮੈਨੂੰ ਇੰਨਾ ਚੰਗਾ ਲੱਗਾ, ਇਹ ਕਮਾਲ ਕਰ ਦਿੱਤੀ ਇਸ ਲੇਖ 'ਚ। ਕਹਿੰਦਾ ਤੂੰ ਕਰਮ ਧਰਮ ਦੀ ਹਉਮੈ ਚੁੱਕੀ ਬੈਠਾ, ਛੱਡ ਗਈ ਬਾਬਾ ਤਲਵੰਡੀ ਨੂੰ, ਉਹ ਬੈਠੇ ਜਾ ਕੇ ਲਾਲੋ ਦੀ ਝੌਂਪੜੀ ਵਿੱਚ ਤੇ ਉੱਥੇ ਕੀਰਤਨ ਕਰੀ ਜਾਂਦਾ। ਉਹ ਬੈਠੇ ਜਿਹਨੂੰ ਲੋਕ ਕਹਿੰਦੇ ਸਨ ਵੀ ਇਹ ਬੰਦੇ ਖਾਂਦਾ, ਕਹਿੰਦਾ ਤੂੰ ਚੁੱਕੀ ਫਿਰ ਆ ਕਰਮ ਧਰਮ ਦੀਆਂ ਸਾਰੀਆਂ ਗੱਲਾਂ, ਉਹ ਰਾਖਸ਼ਾਂ ਦੇ ਘਰ ਬੈਠਾ ਕੀਰਤਨ ਕਰਦਾ ਪਿਆ। ਅਗਲੀ ਗੱਲ ਉਹ ਕਹਿੰਦਾ ਮੇਰਾ ਬਾਬਾ ਸੰਗਤ ਵਿੱਚ ਆਉਂਦਾ ਹੈ। ਪੂਰਨ ਸਿੰਘ ਕਹਿੰਦੇ ਆ ਸੰਗਤ ਬੈਠੀ ਹੈ, ਕੀਰਤਨ ਹੋ ਰਿਹਾ ਹੈ, ਕੀਰਤਨ ਵਿੱਚ ਬੈਠੀ ਹੋਈ ਸੰਗਤ ਸੁਰਤ ਜੋੜ ਕੇ ਸ਼ਬਦ ਦਾ ਜਦੋਂ ਜਾਪ ਕਰਦੀ ਏ, ਮੇਰਾ ਬਾਬਾ ਉੱਤੋਂ ਵੇਖਦਾ ਹੈ, ਜਿਹੜੀ ਨਰਦ ਪੁਗਣ ਲੱਗਦੀ ਹੈ ਨਾ, ਉਹਦੇ ਸਿਰ ਤੇ ਹੱਥ ਰੱਖ ਕੇ ਸੱਚਖੰਡ ਦਾ ਉਹਨੂੰ ਵਾਸੀ ਬਣਾ ਦਿੰਦਾ ਹੈ। ਸਤ ਸੰਗਤ ਕੇਵਲ ਇਕੱਠ ਨਹੀਂ ਪਿਆਰਿਓ, ਇਹ ਹਜ਼ੂਮ ਵਿੱਚ ਆ ਹਜ਼ੂਮੇ ਅਸਤ ਕੇ ਬਹਿਰੇ ਜ਼ਿੰਦਗੀ ਈਸਤ, ਆ ਹਜ਼ੂਮੇ ਅਸਤ ਕੇ ਬਹਿਰੇ ਬੰਦਗੀ ਈਸਤ। ਇੱਥੇ ਜ਼ਿੰਦਗੀ ਤੇ ਬੰਦਗੀ ਮਿਲਦੀ।